ਆਪਣੀ ਬੇਟੀਆਂ ਨੂੰ ਇਸ ਤਰੀਕੇ ਦੀ ਆਜ਼ਾਦੀ ਵੀ ਨਾ ਦਵੋ ਕਿ ਤੁਹਾਨੂੰ ਉਹਨਾਂ ਨੂੰ ਨਸ਼ੇ ਦੀ ਹਾਲਤ ਦੇ ਵਿੱਚੋਂ ਸੜਕਾਂ ਤੋਂ ਚੁੱਕ-ਚੁੱਕ ਕੇ ਲੈ ਕੇ ਆਉਣਾ ਪਵੇ। ਨਵਾਂ ਸਾਲ ਇਸ ਵਾਰ ਜਿਹੜਾ ਜੈਨਜੀਜ਼ ਨੇ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਮਨਾਈ ਹੈ, ਉਹ ਕਿਤੇ ਨਾ ਕਿਤੇ ਮਾਪਿਆਂ ਦੇ ਲਈ ਸ਼ਰਮਿੰਦਗੀ ਵਾਲੀ ਗੱਲ ਹੈ। ਆਜ਼ਾਦੀ ਦੇ ਨਾਲ ਨਾਲ ਸੰਸਕਾਰ ਦੇਣ ਦੀ ਵੀ ਗੱਲ ਜਿਹੜੀ ਆ, ਉਹ ਇੱਕ ਵਾਰ ਜ਼ਰੂਰ ਸੋਚ ਲਿਆ ਕਰੋ। ਆਜ਼ਾਦੀ ਜਿਹੜੀ ਹੈ, ਉਹ ਕੱਪੜੇ ਪਾਉਣ ਦੀ ਅਸੀਂ ਮੰਗਦੇ ਹਾਂ, ਆਜ਼ਾਦੀ ਅਸੀਂ ਡਿਵੈਲਪ ਹੋਣ ਦੀ ਮੰਗਦੇ ਹਾਂ, ਆਜ਼ਾਦੀ ਹੁੰਦੀ ਹੈ ਕਿ ਅਸੀਂ ਆਪਣੇ ਕਰੀਅਰ ਦੇ ਵਿੱਚ ਕੁਝ ਬਹੁਤ ਵੱਡਾ, ਕੁਝ ਅਲੱਗ ਰਹਿ ਕੇ, ਮਾਪਿਆਂ ਤੋਂ ਦੂਰ ਰਹਿ ਕੇ ਕਰਨਾ ਚਾਹੁੰਦੇ ਹਾਂ। ਆਜ਼ਾਦੀ ਹੁੰਦੀ ਹੈ ਕਿ ਅਸੀਂ ਆਪਣੇ ਪੈਰਾਂ ਤੇ ਖੜੇ ਹੋਣਾ ਚਾਹੁੰਦੇ ਹਾਂ। ਆਜ਼ਾਦੀ ਹੁੰਦੀ ਹੈ ਕਿ ਜੋ ਸਾਡੇ ਭਰਾਵਾਂ ਨੂੰ ਖੁੱਲ੍ਹ ਮਿਲਦੀ ਹੈ, ਸਾਨੂੰ ਵੀ ਉਹ ਖੁੱਲ੍ਹ ਮਿਲੇ। ਪਰ ਆਜ਼ਾਦੀ ਇਹ ਨਹੀਂ ਹੁੰਦੀ ਕਿ ਜੇਕਰ ਇੱਕ ਮੁੰਡਾ ਪੀ ਕੇ ਸੜਕ ਤੇ ਡਿੱਗ ਰਿਹਾ ਏ ਤੇ ਅਸੀਂ ਵੀ ਜਿਹੜਾ ਉਹ ਪੀ ਕੇ ਸੜਕ ਤੇ ਡਿੱਗਣਾ ਹੈ। ਮੇਰੀਆਂ ਗੱਲਾਂ ਹਾਲਾਂਕਿ ਕਿਸੇ ਨੂੰ ਚੁੱਭ ਸਕਦੀਆਂ ਨੇ, ਲੋਕ ਕਹਿਣਗੇ ਕਿ ਇਹ ਵੂਮਨ ਇੰਪਾਵਰਮੈਂਟ ਤੇ ਸਵਾਲ ਹੈ, ਇਹ ਲੜਕੀਆਂ ਦੀ ਆਜ਼ਾਦੀ ਤੇ ਸਵਾਲ ਹੈ। ਆਜ਼ਾਦੀ ਤੇ ਸਵਾਲ ਨਹੀਂ ਹੈ, ਸੰਸਕਾਰਾਂ ਦੇ ਸਵਾਲ ਹੈ। ਆਜ਼ਾਦੀ ਉਹ ਹੁੰਦੀ ਹੈ ਜੋ ਸਾਨੂੰ ਕੁਝ ਕਰ ਦਿਖਾਉਣ ਦੇ ਲਈ ਮਜਬੂਰ ਕਰ ਦੇਵੇ। ਆਜ਼ਾਦੀ ਉਹ ਹੁੰਦੀ ਹੈ ਜੋ ਸਾਨੂੰ ਕਵੇ ਕਿ ਅਸੀਂ ਇੱਕ ਛੋਟੇ ਜਿਹੇ ਪਿੰਡ ਤੋਂ ਆ, ਪਰ ਅਸੀਂ ਉੱਠ ਕੇ ਵੱਡਾ ਨਾਮ ਰੌਸ਼ਨ ਕਰਨਾ ਹੈ। ਆਜ਼ਾਦੀ ਉਹ ਹੁੰਦੀ ਹੈ ਕਿ ਭਾਵੇਂ ਅਸੀਂ ਸਾਡੇ ਮਾਪਿਆਂ ਨੇ ਘਰ ਤੋਂ ਬਾਹਰ ਨਿਕਲ ਕੇ ਨਹੀਂ ਵੇਖਿਆ, ਪਰ ਅਸੀਂ ਆਜ਼ਾਦ ਹੋ ਕੇ ਆਪਣੇ ਆਪ ਨੂੰ ਤੇ ਆਪਣੇ ਮਾਪਿਆਂ ਨੂੰ ਉਸ ਚਾਰ ਕਮਰੇ ਤੋਂ ਬਾਹਰ ਕੱਢਣਾ ਹੈ ਅਤੇ ਦੁਨੀਆ ਦੇ ਵਿੱਚ ਜਿਹੜਾ ਹੈ ਉਹ ਨਾਮ ਰੌਸ਼ਨ ਕਰਨਾ ਹੈ। ਪਰ ਜੋ ਆਜ਼ਾਦੀ ਇਸ ਵੇਲੇ ਜੈਨਜੀ ਜਿਹੜੇ ਨੇ ਉਹਨਾਂ ਨੇ ਨਵੇਂ ਸਾਲ ਤੇ ਦਿਖਾਈ ਹੈ ਨਾ, ਉਹ ਬਹੁਤ ਸ਼ਰਮਿੰਦਗੀ ਵਾਲੀ ਗੱਲ ਹੈ। ਇਹ ਤੁਸੀਂ ਵੀਡੀਓਜ਼ ਦੇਖੋ, ਪੁਲਿਸ ਨੂੰ ਕੁੜੀਆਂ ਨੂੰ ਚੁੱਕ ਚੁੱਕ ਕੇ ਉਹਨਾਂ ਦੇ ਕੱਪੜੇ ਸਹੀ ਕਰਨੇ ਪੈ ਰਹੇ ਨੇ। ਕੋਈ ਸੜਕਾਂ ਤੇ ਡਿੱਗਿਆ ਹੋਇਆ ਹੈ, ਕੋਈ ਪੌੜੀਆਂ ਤੇ ਡਿੱਗਿਆ ਹੋਇਆ ਹੈ ਤੇ ਕੋਈ ਕੈਮਰੇ ਨੂੰ ਵੇਖ ਕੇ ਆਪਣਾ ਹੀ ਜਲੂਸ ਕੱਢ ਰਿਹਾ ਹੈ। ਇੱਕ ਵੀਡੀਓ ਅਸੀਂ ਦੇਖੀ ਜਿਸ ਦੇ ਵਿੱਚ ਅਸੀਂ ਉਹ ਦਿਖਾਵਾਂਗੇ ਨਹੀਂ ਕਿ ਇੱਕ ਪਿਤਾ ਜਿਹੜਾ ਹੈ ਉਹ ਆਪਣੀ ਬੇਟੀ ਨੂੰ ਇੰਨੇ ਭੀੜ ਦੇ ਵਿੱਚੋਂ ਖਿੱਚ-ਖਿੱਚ ਕੇ ਜਿਹੜਾ ਉਹ ਲੈ ਕੇ ਜਾ ਰਿਹਾ ਹੈ ਕਿ ਤੂੰ ਘਰ ਚੱਲ, ਤੂੰ ਘਰ ਚੱਲ। ਇਹ ਜ਼ਿਆਦਾਤਰ ਵੀਡੀਓਜ਼ ਜਿਹੜੀਆਂ ਨੇ ਉਹ ਮੈਟਰੋ ਸਟੇਸ਼ਨਸ ਤੋਂ ਆਈਆਂ ਨੇ, ਜਿਵੇਂ ਕਿ ਮਾਫ ਕਰਨਾ, ਮੈਟਰੋ ਸਿਟੀਜ਼ ਤੋਂ ਆਈਆਂ ਨੇ, ਜਿਵੇਂ ਬੰਗਲੌਰ ਹੋ ਗਿਆ, ਦਿੱਲੀ ਹੋ ਗਏ, ਮੁੰਬਈ ਹੋ ਗਏ। ਇੱਥੇ ਬੱਚੇ ਆਪਣੇ ਘਰਦਿਆਂ ਨੂੰ ਕਹਿ ਕੇ ਜਾਂਦੇ ਨੇ ਕਿ ਅਸੀਂ ਪੜ੍ਹਨਾ ਹੈ, ਅਸੀਂ ਲਿਖਣਾ ਹੈ, ਅਸੀਂ ਉੱਥੇ ਜੌਬ ਕਰ ਰਹੇ ਹਾਂ, ਅਸੀਂ ਇਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ। ਪਰ ਜਦੋਂ ਜਸ਼ਨ ਦਾ ਮਾਹੌਲ ਆਉਂਦਾ ਹੈ ਤੇ ਇਹ ਇਸ ਤਰੀਕੇ ਦੇ ਨਾਲ ਜਸ਼ਨ ਮਨਾਉਂਦੇ ਨੇ। ਇਹ ਵੀਡੀਓਜ਼ ਅਸੀਂ ਬਲਰ ਕਰਕੇ ਇਸ ਇਸ ਕਰਕੇ ਦਿਖਾ ਰਹੇ ਹਾਂ ਤਾਂ ਕਿ ਇਹਨਾਂ ਦੇ ਮਾਪਿਆਂ ਨੂੰ ਸ਼ਰਮਿੰਦਾ ਨਾ ਹੋਣਾ ਪਵੇ। ਹਾਲਾਂਕਿ ਕੋਈ ਮਾਪੇ ਨਹੀਂ ਚਾਹੁੰਦਾ ਕਿ ਸਾਡੇ ਬੱਚੇ ਜਿਹੜੇ ਨੇ ਉਹ ਇਸ ਤਰੀਕੇ ਦੇ ਨਾਲ ਪੀ ਕੇ ਸੜਕਾਂ ਤੇ ਡਿੱਗਣ, ਨਸ਼ੇ ਕਰਕੇ ਸੜਕਾਂ ਤੇ ਡਿੱਗਣ। ਪਰ ਮੈਨੂੰ ਐਵੇਂ ਲੱਗਦਾ ਹੈ ਕਿ ਮਾਪਿਆਂ ਨੂੰ ਜਿਹੜਾ ਹੈ ਉਹ ਆਪਣੇ ਬੱਚਿਆਂ ਨੂੰ, ਜੇਕਰ ਬੱਚੇ ਮੰਗਦੇ ਨੇ ਆਜ਼ਾਦੀ ਤੇ ਅਸੀਂ ਵੀ ਸੋਚਦੇ ਹਾਂ ਕਿ ਹਾਂ, ਨਵਾਂ ਜ਼ਮਾਨਾ ਹੈ, ਆਜ਼ਾਦੀ ਮਿਲਣੀ ਚਾਹੀਦੀ ਹੈ। ਪਰ ਤੁਹਾਡੇ ਬੱਚੇ ਉਸ ਆਜ਼ਾਦੀ ਦਾ ਕਿੱਥੇ ਇਸਤੇਮਾਲ ਕਰ ਰਹੇ ਨੇ, ਇਹ ਤੁਹਾਨੂੰ ਗੌਰ ਕਰਨਾ ਚਾਹੀਦਾ ਹੈ। ਤੁਹਾਡੇ ਬੱਚੇ ਆਜ਼ਾਦੀ ਜਿਹੜਾ ਹੈ ਉਹ ਕਿਸ ਸੜਕ ਤੇ ਰੋਲ ਰਹੇ ਨੇ, ਇਸ ਤੇ ਵੀ ਤੁਹਾਨੂੰ ਨਜ਼ਰ ਜਿਹੜੀ ਆ ਉਹ ਰੱਖਣੀ ਚਾਹੀਦੀ ਹੈ। ਕਿਉਂਕਿ ਜਦੋਂ ਸੰਸਕਾਰਾਂ ਦੀ ਗੱਲ ਆਉਂਦੀ ਹੈ, ਜਦੋਂ ਆਜ਼ਾਦੀ ਦੀ ਗੱਲ ਆਉਂਦੀ ਹੈ, ਤੇ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਇਹ ਸਮਝਾਓ ਕਿ ਆਜ਼ਾਦੀ ਅਤੇ ਸੰਸਕਾਰ ਕੀ ਹੁੰਦਾ ਹੈ। ਆਜ਼ਾਦੀ ਇਹ ਨਹੀਂ ਹੁੰਦੀ ਕਿ ਅਸੀਂ ਰਾਤ ਨੂੰ ਪੀ ਕੇ ਸੜਕਾਂ ਤੇ ਡਿੱਗੀਏ। ਇਹ ਜਿਹੜੀਆਂ ਵੀਡੀਓ ਸਾਹਮਣੇ ਆਈਆਂ ਨੇ ਉਹ ਇਸ ਵੇਲੇ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀਆਂ ਨੇ। ਜੋ ਜੈਨਜੀਜ਼ ਨੇ ਜਿਹੜੇ ਕਿ ਕਿਉਂਕਿ ਇਹਨਾਂ ਨੂੰ ਕਿਹਾ ਜਾ ਰਿਹਾ ਕਿ ਇਹ ਭਵਿੱਖ ਨੇ। ਤੁਸੀਂ ਵੇਖਿਆ ਕਿ ਇਹ ਕਈ ਥਾਵਾਂ ਤੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਸਰਕਾਰ ਡਿਗਾ ਦਿੰਦੇ ਨੇ, ਇਹ ਕਈ ਘੰਟਿਆਂ ਦੇ ਅੰਦਰ ਜਿਹੜਾ ਹੈ ਉਹ ਸਰਕਾਰ ਨੂੰ ਬਦਲਣ ਦੇ ਲਈ ਮਜਬੂਰ ਕਰ ਦਿੰਦੇ ਨੇ। ਜੈਨਜੀ ਜਿੱਥੇ ਪ੍ਰੋਟੈਸਟ ਕਰਦੇ ਨੇ, ਉੱਥੇ ਸਰਕਾਰ ਨੂੰ ਇਹਨਾਂ ਦੀ ਗੱਲ ਮੰਨਣੀ ਪੈਂਦੀ ਹੈ। ਇਹਨਾਂ ਦੇ ਵਿੱਚ ਇੰਨੀ ਪਾਵਰ ਹੈ, ਇਹਨਾਂ ਦੇ ਅੰਦਰ ਇੰਨਾ ਦਿਮਾਗ ਹੈ ਕਿ ਇਹ ਹਰ ਇੱਕ ਚੀਜ਼ ਜਿਹੜਾ ਹੈ ਉਹ ਬੈਟਰ ਤਰੀਕੇ ਦੇ ਨਾਲ ਕਰਦੇ ਨੇ। ਪਰ ਜੋ ਇਸ ਤਰੀਕੇ ਦੇ ਨਾਲ ਵੀਡੀਓ ਸਾਹਮਣੇ ਆਈਆਂ ਨੇ, ਉਹ ਕਿਤੇ ਨਾ ਕਿਤੇ ਸ਼ਰਮਿੰਦਾ ਕਰ ਰਹੀਆਂ ਨੇ। ਹਾਲਾਂਕਿ ਮੈਂ ਕਿਸੇ ਦਾ ਦਿਲ ਦੁਖਾਉਣ ਦੇ ਲਈ ਇਹ ਵੀਡੀਓ ਨਹੀਂ ਬਣਾ ਰਹੀ ਜਾਂ ਕੁੜੀਆਂ ਦੇ ਸਵਾਲ ਚੁੱਕਣ ਦੇ ਲਈ ਇਹ ਵੀਡੀਓਜ਼ ਨਹੀਂ ਬਣਾ ਰਹੀ, ਕਿਉਂਕਿ ਮੈਂ ਵੀ ਇੱਕ ਕੁੜੀ ਹਾਂ ਤੇ ਬਹੁਤ ਸਾਰੇ ਲੋਕ ਜੈਨਜੀਜ਼ ਹੈਗੇ ਨੇ ਜੋ ਹੱਲੇ ਵੀ ਆਪਣੇ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰਦੇ ਨੇ। ਐਸੇ ਜੈਨਜੀਜ਼ ਹੈਗੇ ਨੇ ਜੋ ਆਪਣੀ ਛੋਟੀ ਉਮਰ ਦੇ ਵਿੱਚ ਹੀ ਆਪਣੇ ਮਾਪਿਆਂ ਦੇ ਲਈ ਜਿਹੜਾ ਹੈ ਉਹ ਹਰ ਇੱਕ ਸੁੱਖ ਲੈ ਕੇ ਆਏ ਨੇ। ਉਹ ਬੱਚੇ ਵੀ ਹੈਗੇ ਨੇ ਜੋ ਜੈਨਜੀਜ਼ ਦੀ ਉਮਰ ਦੇ ਵਿੱਚ ਆਪਣੇ ਮਾਪਿਆਂ ਦੇ ਮੋਢਿਆਂ ਦੇ ਨਾਲ ਮੋਢਾ ਲਾ ਕੇ ਖੜੇ ਹੋਏ ਨੇ। ਸੋ ਤੁਸੀਂ ਕੀ ਕਹਿਣਾ ਚਾਹੋਗੇ, ਜ਼ਰੂਰ ਦੱਸਣਾ।